ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ। ਅੱਜ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾ ਦਿੰਨੇ ਆ।
ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਦੇ ਅੰਦਰ ਮੁੜ ਤੋਂ ਜਿਹੜਾ ਕਿ ਖਸਖਸ ਦੀ ਖੇਤੀ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ, ਸੁਖਬੀਰ ਦੇ ਭਤੀਜੇ ਦਾ ਇੱਕ ਅੱਜ ਇੰਟਰਵਿਊ ਹੈ, ਜਿਹਦੇ ਵਿੱਚ ਇੱਕ ਮਾਮਲਾ ਬਹੁਤ ਹੀ ਅਹਿਮ ਉਹ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ, ਕਿਉਂਕਿ ਉਹਨਾਂ ਨੂੰ ਦਰਅਸਲ ਦੇ ਵਿੱਚ ਕੁਝ ਸਵਾਲ ਪੁੱਛੇ ਗਏ ਪੱਤਰਕਾਰ ਦੁਆਰਾ। ਉਹਨਾਂ ਨੇ ਉਸ ਗੱਲ ਦਾ ਜਵਾਬ ਕੀ ਦਿੱਤਾ, ਹੈਰਾਨ ਕਰ ਦੇਣ ਵਾਲਾ, ਬਿਕਰਮ ਸਿੰਘ ਮਜੀਠੀਆ ਨੂੰ ਵੀ, ਸੁਖਬੀਰ ਸਿੰਘ ਬਾਦਲ ਨੂੰ ਵੀ, ਕਿਉਂਕਿ ਇਸ ਗੱਲ ਨੂੰ ਨਸ਼ਰ ਕਰਨਾ ਇਸ ਲਈ ਜ਼ਰੂਰੀ ਹੈ, ਉਹਨਾਂ ਦੇ ਹੀ ਘਰ ਦੇ ਵਿੱਚੋਂ ਕਿਵੇਂ ਯਾਨੀ ਖਬਰਾਂ ਨਸ਼ਰ ਹੁੰਦੀਆਂ ਨੇ। ਬਹੁਤ ਵੱਡਾ ਮਾਮਲਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਸੁਖਬੀਰ ਬਾਦਲ, ਬਿਕਰਮ ਸਿੰਘ ਮਜੀਠੀਆ। ਔਰ ਪਹਿਲੀ ਖਬਰ ਸਾਂਝੀ ਕਰਾਂਗੇ ਭੁੱਕੀ ਦੀ ਖੇਤੀ ਨੂੰ ਲੈ ਕੇ, ਜਿਹੜੀ ਕਿ ਖਸਖਸ ਦੀ ਖੇਤੀ ਪੰਜਾਬ ਦੇ ਅੰਦਰ। ਔਰ ਉਸ ਤੋਂ ਪਹਿਲਾਂ ਇਸ ਮਾਮਲੇ ਦੇ ਉੱਤੇ ਕੱਲੇ ਸਾਡੇ ਪੰਜਾਬ ਦੇ ਆਮ ਲੋਕ ਹੀ ਨਹੀਂ, ਬਲਕਿ ਉਹ ਲੋਕ ਜਿਹੜੇ ਕਦੇ ਵੀ ਕਿਸੇ ਨਸ਼ੇ ਨੂੰ ਛੂਹਦੇ ਤੱਕ ਨਹੀਂ, ਬਾਣੀਆਂ ਕੌਮ ਵੀ ਇਸ ਪੱਧਰ ਤੇ ਆ ਗਈ ਹੈ ਕਿ ਧਰਨੇ ਦੇ ਵਿੱਚ ਉਹਨਾਂ ਨੇ ਇੱਕ ਅਪੀਲ ਕਰ ਦਿੱਤੀ ਹੈ। ਉਹ ਬਾਣੀਆਂ ਜਿਹੜਾ ਕਿ ਉਹਨਾਂ ਦਾ ਪ੍ਰਧਾਨ ਹੈ, ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਅਪੀਲ ਕੀਤੀ ਹੈ ਤਾਂ ਕਿ ਪੰਜਾਬ ਦੇ ਅੰਦਰ ਜਿਵੇਂ ਕਿ ਚਿੱਟੇ ਦੀ ਬਹਾਰ ਦੇ ਨਾਲ, ਗੋਲੀਆਂ ਦੀ ਬਹਾਰ ਦੇ ਨਾਲ ਪੰਜਾਬ ਸਾਡਾ ਅੱਧਾ ਖਾਲੀ ਹੋ ਚੱਲਿਆ, ਇਸ ਕਰਕੇ ਖਸਖਸ ਦੀ ਖੇਤੀ ਦੇ ਉੱਤੇ ਕੀ ਮੋਹਰ ਲੱਗਣ ਜਾ ਰਹੀ ਹੈ, ਮੁੱਖ ਮੰਤਰੀ ਇਹਦੇ ਬਾਰੇ ਕੀ ਕਹਿੰਦੇ ਨੇ ਔਰ ਦੂਜੇ ਪਾਸੇ ਅਪੀਲ ਕਿਵੇਂ ਕੀਤੀ ਜਾ ਰਹੀ ਹੈ, ਇਹ ਖਬਰ ਬੜੀ ਹੀ ਅਹਿਮ ਹੈ, ਕਿਉਂਕਿ ਜੇਕਰ ਖਸਖਸ ਦੀ ਖੇਤੀ ਪੰਜਾਬ ਦੇ ਅੰਦਰ ਹੁੰਦੀ ਹੈ, ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਲਾਹਾ ਮਿਲ ਜਾਣਾ। ਪਹਿਲੀ ਗੱਲ, ਪੰਜਾਬ ਦੇ ਅੰਦਰੋਂ ਜਿਹੜਾ ਕਿ ਬਹੁਤ ਸਾਰੇ ਕੈਮੀਕਲ ਨਸ਼ੇ ਜਿਹੜੇ ਕਿ ਪੰਜਾਬ ਦੇ ਅੰਦਰ ਮਾਰੂ ਨਸ਼ੇ ਨੇ, ਕਿਉਂਕਿ ਉਹ ਮਾਰਦੇ ਨੇ, ਤਾਂ ਭੁੱਕੀ ਦੀ ਖੇਤੀ ਜੇਕਰ ਹੁੰਦੀ ਹੈ ਤਾਂ ਬਹੁਤੇ ਲੋਕਾਂ ਦਾ ਇਹੀ ਕਹਿਣਾ, ਅਸੀਂ ਪ੍ਰਮੋਟ ਕਿਸੇ ਵੀ ਨਸ਼ੇ ਨੂੰ ਨਹੀਂ ਕਰਾਂਗੇ ਕਿ ਆਹ ਨਸ਼ਾ ਪੰਜਾਬ ਦੇ ਅੰਦਰ ਹੋਣਾ ਚਾਹੀਦਾ, ਪਰ ਜਿਹੜੀ ਅਪੀਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀਤੀ ਜਾ ਰਹੀ ਹੈ, ਬੇਹੱਦ ਜ਼ਿਆਦਾ ਅਹਿਮ ਹੈ ਕਿ ਵਾਕਈ ਇਸ ਦੇ ਆਰਡਰ ਜਾਂ ਇਸ ਦੀ ਅਨੁਮਤੀ ਪੰਜਾਬ ਦੇ ਕਿਸਾਨਾਂ ਨੂੰ ਲਾਇਸੈਂਸ ਮਿਲਣਗੇ ਜਾਂ ਫਿਰ ਇਹ ਅਪੀਲ ਬਣ ਕੇ ਰਹਿ ਜੂਗੀ, ਕਿਉਂਕਿ ਧਰਨਾ ਬੜਾ ਅਹਿਮ ਹੈ ਔਰ ਸਵਾਲ ਵੀ ਬੜੇ ਸਿੱਧੇ ਜਿਹੇ ਨੇ। ਤਾਂ ਪਹਿਲੀ ਖਬਰ ਖਸਖਸ ਦੇ ਉੱਤੇ ਜਿਹੜਾ ਕਿ ਸਾਡੇ ਪੰਜਾਬ ਦੇ ਅੰਦਰ ਇਹਦੀ ਖੇਤੀ ਹੋਣੀ ਚਾਹੀਦੀ ਹੈ, ਇਹ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਖਬੀਰ ਬਾਦਲ, ਬਿਕਰਮ ਮਜੀਠੀਆ, ਉਹਨਾਂ ਦੇ ਦੋਵਾਂ ਦੇ ਉੱਤੇ ਇੱਕ ਸਵਾਲ ਪੁੱਛਿਆ ਗਿਆ ਪੱਤਰਕਾਰ ਦੁਆਰਾ ਸੁਖਬੀਰ ਸਿੰਘ ਬਾਦਲ ਦੇ ਭਤੀਜੇ ਨੂੰ। ਉਹਨਾਂ ਨੇ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਕਹੀ ਹੈ, ਜਿਹੜੀ ਕਿ ਹੁਣ ਸੁਖਬੀਰ ਬਾਦਲ ਨੂੰ ਵੀ ਚੰਗੀ ਨਹੀਂ ਲੱਗਣੀ, ਕਿਉਂਕਿ ਗੱਲ ਹੀ ਕੁਛ ਐਸੀ ਹੈ, ਉਹ ਤੁਹਾਡੇ ਨਾਲ ਨਸ਼ਰ ਕਰਾਂਗੇ। ਤਾਂ ਹੁਣ ਜਿਹੜੀ ਭੁੱਕੀ ਦੀ ਖੇਤੀ ਤੇ ਗੱਲ ਹੈ ਨਾ, ਇਹਦੀ ਅਪੀਲ ਹੈ ਜਿਹੜੀ, ਉਹ ਖਬਰ ਸੁਣ ਲਓ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਇਹਨਾਂ ਦੀ ਖਬਰ ਸਾਂਝੀ ਕਰਾਂਗੇ। ਸੁਣੋ।
ਤੋਂ ਪਹਿਲਾਂ ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਪਰ ਸਾਨੂੰ ਹੀਰੇ ਮੋਤੀ ਉਗਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਕਿਰਾ ਸੋਸ਼ਲ ਮੀਡੀਆ ਤੇ ਜ਼ਿਆਦਾ ਜਬਲੀਆਂ ਚੱਲਦੀਆਂ ਨੇ, ਜਿਵੇਂ ਬਾਰਾਂ ਪੰਜ ਅੜਤਾਲੀ। ਅੱਜ ਟੀਟੂ ਬਾਣੀਆ ਸੋਸ਼ਲ ਮੀਡੀਆ ਦੇ ਵਾਸਤੇ ਮੁੱਦਾ ਲੈ ਕੇ ਆਇਆ ਖਸਖਸ ਦੀ ਖੇਤੀ। ਭਾਰਤ ਨਗਰ ਚੌਂਕ ਜਿਵੇਂ ਹੀਰੋ ਸਾਈਕਲ ਨੂੰ ਕਿਰਾਏ ਤੇ ਦਿੱਤਾ ਵਾ, ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਦੇ ਦਿਓ। ਟੀਟੂ ਬਾਣੀਆ ਹੁਣ ਖੇਤੀ ਕਰੂਗਾ। ਪਹਿਲਾਂ ਕਿਸਾਨ ਕਰਦੇ ਸੀ, ਹੁਣ ਟੀਟੂ ਬਾਣੀਆ ਵੀ ਨਾਲ ਲੱਗ ਕੇ, ਕਿਉਂਕਿ ਕਿਸਾਨਾਂ ਦਾ ਕਰਜ਼ਾ ਜਿਹੜਾ ਹੈਗਾ ਵਾ ਦਿਨੋਂ ਦਿਨ ਚੜੀ ਜਾਂਦਾ ਵਾ, ਖੁਦਕੁਸ਼ੀਆਂ ਕਰੀ ਜਾਂਦੇ ਆ, ਨੌਜਵਾਨ ਮਰੀ ਜਾਂਦਾ ਵਾ, ਇੱਕ ਪਰਿਵਾਰ ਦੇ ਛੇ ਛੇ ਲੋਕੀ ਮਰੀ ਜਾਂਦੇ ਆ। ਕਰਾ ਸਾਨੂੰ ਦਰਦ ਆ, ਅਸੀਂ ਕਿਸਾਨਾਂ ਦਾ ਅੰਨ ਖਾਧਾ ਵਾ, ਤੇ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਜ ਤਾਂ ਅਸੀਂ ਕਿਰਾਏ ਡੀਸੀ ਦਫ਼ਤਰ ਲੈਣ ਆਏ ਆ, ਕੱਲ੍ਹ ਨੂੰ ਸੀਐਮਓ ਦਫ਼ਤਰ ਵੀ ਜਾਵਾਂਗੇ ਫਿਰ, ਕਿਉਂਕਿ ਖੇਤਾਂ ਦੇ ਵਿੱਚ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਕਿਰਾ ਇਹਦੀ ਕਿਰਾ। ਤੇ ਬਾਕੀ ਤੁਹਾਨੂੰ ਮੈਂ ਦੱਸਦਾ ਵਾਂ, ਡੋਡੇ ਛੇ ਹਜ਼ਾਰ ਰੁਪਏ ਕਿਲੋ ਆ, ਫੀਮ ਤਿੰਨ ਲੱਖ ਰੁਪਏ ਕਿਲੋ ਆ, ਖਸਖਸ ਲਗਭਗ ਦੋ ਹਜ਼ਾਰ ਰੁਪਏ ਕਿਲੋ ਆ। ਹੁਣ ਤੁਸੀਂ ਪੁੱਛੋਗੇ ਟੀਟੂ ਬਾਣੀ ਕਦੇ ਵੇਚਦਾ ਨਾ ਹੋਵੇ।
ਆ ਸੁਣ ਲਿਆ ਪੰਜਾਬ ਵਾਲੇ, ਇਸ ਮਾਮਲੇ ਦੇ ਅੰਦਰ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾਣੀਆਂ ਕੌਮ ਉਤਰ ਆਈ ਹੈ ਕਿਸਾਨਾਂ ਦੇ ਨਾਲ। ਇਹਨਾਂ ਦਾ ਪ੍ਰਧਾਨ ਬਾਣੀਆ, ਜਿਹੜਾ ਕਿ ਟੀਟੂ ਬਾਣੀਆ, ਉਹ ਕਹਿ ਰਿਹਾ ਸੀ ਮੈਂ ਟੀਟੂ ਬਾਣੀਆ, ਉਹ ਕਹਿੰਦਾ ਹੁਣ ਅਸੀਂ ਵੀ ਜਿਹੜਾ ਕਿ ਖੇਤੀ ਕਰਾਂਗੇ। ਤਾਂ ਕੀ ਪੰਜਾਬ ਦੀ ਸਰਕਾਰ ਵਾਕਈ ਵਾਕਈ ਆਪਣੇ ਪੰਜਾਬ ਦੇ ਲੋਕਾਂ ਦਾ ਦਰਦ ਵੇਖਦੇ ਹੋਇਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਦੇ ਉੱਤੇ ਪੱਕਾ ਨਿਰਣੇ ਲੈ ਲੈਣਗੇ ਜਾਂ ਨਹੀਂ, ਇਹ ਤਾਂ ਰਹਿ ਗਈ ਉਹਨਾਂ ਦੇ ਵਿਸ਼ੇ ਦੀ ਗੱਲ। ਪਰ ਸਾਡਾ ਵੀ ਇਹ ਕਹਿਣਾ ਕਿ ਜੇਕਰ ਵਾਕਈ ਕੋਈ ਐਸਾ ਸੋਲੂਸ਼ਨ ਹੈ ਇਸ ਖੇਤੀ ਦੇ ਨਾਲ, ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਅਨੁਮਤੀ ਤਾਂ ਦੇਣੀ ਚਾਹੀਦੀ ਹੈ। ਕਿਉਂ? ਕਿਉਂਕਿ ਜਿਹੜੇ ਕੈਮੀਕਲ ਨਸ਼ਿਆਂ ਦੇ ਨਾਲ ਸਾਡੇ ਪੰਜਾਬ ਦੀ ਐਡੀ ਬਰਬਾਦੀ ਹੋ ਚੁੱਕੀ, ਬਿਕਰਮ ਸਿੰਘ ਮਜੀਠੀਆ ਵਰਗੇ ਲੋਕਾਂ ਨੇ ਚਿੱਟੇ ਦੀ ਬਹਾਰ ਲਿਆ ਦਿੱਤੀ, ਜੇਕਰ ਵਾਕਈ ਉਸ ਵਕਤ ਦੇ ਅੰਦਰ ਵੀ ਸਾਡੇ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਮੌਜੂਦ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਕਿ ਫੇਰ ਸਾਡੇ ਪੰਜਾਬ ਦੀ ਐਡੇ ਵੱਡੇ ਪੱਧਰ ਦੇ ਉੱਤੇ ਬਰਬਾਦੀ ਹੁੰਦੀ। ਤਾਂ ਇਹਨਾਂ ਗੱਲਾਂ ਦੇ ਉੱਤੇ, ਖਸਖਸ ਦੀਆਂ ਗੱਲਾਂ ਦੇ ਉੱਤੇ ਤੁਹਾਡਾ ਕੀ ਕਹਿਣਾ? ਇਸ ਗੱਲ ਤੇ ਤਾਂ ਤੁਸੀਂ ਆਪਣੇ ਸੁਝਾਅ ਦੇਣੇ ਹੋਣਗੇ। ਪਰ ਬਿਕਰਮ ਸਿੰਘ ਮਜੀਠੀਆ ਬਾਰੇ, ਸੁਖਬੀਰ ਸਿੰਘ ਬਾਦਲ ਬਾਰੇ ਉਹਨਾਂ ਦੇ ਭਤੀਜੇ ਨੂੰ ਅੱਜ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ। ਉਹਨਾਂ ਨੇ ਸਵਾਲ ਕਿਹੜਾ ਪੁੱਛ ਲਿਆ ਜੀ, ਜਿਹੜੇ ਦੇ ਉੱਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਮਿਲਿਆ। ਉਹ ਕਹਿੰਦੇ ਕੀ ਸੀ ਅੱਗੋਂ ਪੱਤਰਕਾਰ ਨੂੰ? ਕਹਿੰਦਾ ਨਾ ਸੁਖਬੀਰ ਦਾ ਭਤੀਜਾ, ਕਹਿੰਦਾ ਮੇਰੇ ਤਾਏ ਸੁਖਬੀਰ ਦਾ ਟਰੰਪ ਜਿੰਨਾ ਦਬਦਬਾ ਗਾ। ਤਾਂ ਫੇਰ ਇੱਕੋ ਹੀ ਸਵਾਲ ਕੀਤਾ ਸੀ ਹਲੇ। ਅੱਗੋਂ ਪੱਤਰਕਾਰ ਨੇ ਪਤਾ ਕੀ ਕਿਹਾ? ਕਹਿੰਦਾ ਜਦੋਂ ਬੇਅਦਬੀ ਵਾਲਾ ਮਾਮਲਾ ਆ ਜਾਂਦਾ ਜਾਂ ਆਹ ਜਿਹੜੇ ਹੁਣ ਤਿੰਨ ਸੌ ਅਠਾਈ ਸਰੂਪ ਗਵਾਚ ਗਏ ਜਾਂ ਕਦੋਂ ਦੇ ਗਵਾਚੇ ਇਹਨਾਂ ਦੀਆਂ ਸਰਕਾਰਾਂ ਵੇਲੇ ਦੇ, ਕਹਿੰਦਾ ਉਦੋਂ ਤੇਰੇ ਤਾਏ ਦਾ ਦਬਦਬਾ ਕਿੱਥੇ ਗਿਆ ਹੁੰਦਾ ਬਈ?
ਇਸ ਤੇ ਕਹਿੰਦਾ ਮੈਂ ਕਮੈਂਟ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਕਿ ਮੈਂ ਬੇਅਦਬੀ ਦੇ ਉੱਤੇ ਮਾਮਲਾ ਇਹ, ਉਹਦਾ ਜਵਾਬ ਕੀ ਦਊਂਗਾ, ਕਿਉਂਕਿ ਕਰਵਾਈ ਹੀ ਸੁਖਬੀਰ ਸਿੰਘ ਬਾਦਲ ਨੇ, ਬਾਦਲਾਂ ਦੇ ਗਲੇ ਜਾਂਦੀ ਹੈ ਨਾ ਗੱਲ ਤਾਂ ਸਾਰੀ। ਫੇਰ ਕਹਿੰਦਾ ਕਦੇ ਤੁਸੀਂ ਮਾਝੇ ਦਾ ਜਰਨੈਲ ਕਹਿੰਦੇ ਸੀ ਬਿਕਰਮ ਸਿੰਘ ਮਜੀਠੀਏ ਨੂੰ, ਅੱਜ ਕਹਿੰਦਾ ਤੁਹਾਡਾ ਜਰਨੈਲ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹ ਪੱਤਰਕਾਰ ਦੇ ਸਵਾਲ ਹੈ, ਸੁਖਬੀਰ ਦੇ ਭਤੀਜੇ ਨੂੰ, ਮੇਰੇ ਨਹੀਂ ਹੈ। ਕਹਿੰਦਾ ਫਿਰ ਤੁਸੀਂ ਹੁਣ ਦੱਸੋ ਉਹਦੇ ਬਾਰੇ, ਉਹਦੇ ਤੇ ਤਾਂ ਐਲੀਗੇਸ਼ਨ ਨੇ, ਇਹਦੇ ਤੇ ਵੀ ਮੈਂ ਕਮੈਂਟ ਨਹੀਂ ਕਰਦਾ ਕਹਿੰਦਾ। ਯਾਨੀ ਦੇਖੋ, ਇੱਕ ਪਾਸੇ ਕਹਿੰਦਾ ਸਾਡੀ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਬਣਨੀ ਹੈ, ਦੋ ਹਜ਼ਾਰ ਸਤਾਈ ਦੇ ਅੰਦਰ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਣਗੇ, ਉਹਦਾ ਭਤੀਜਾ ਕਹਿੰਦਾ। ਪਰ ਜਦੋਂ ਦੋ ਸਵਾਲ ਅੱਗੇ ਧਰੇ ਜਾਂਦੇ ਆ ਨਾ ਪੱਤਰਕਾਰ ਦੁਆਰਾ, ਤਾਂ ਉਸ ਗੱਲਾਂ ਦੇ ਉੱਤੇ ਉਹਨੇ ਜਵਾਬ ਨਹੀਂ ਦਿੱਤਾ। ਪਰ ਹੁਣ ਤੁਸੀਂ ਜਵਾਬ ਇਹ ਦੇਣੇ ਆ ਕਿ ਵਾਕਈ ਬਿਕਰਮ ਸਿੰਘ ਮਜੀਠੀਏ ਦੇ ਕਰਕੇ ਪੰਜਾਬ ਦੇ ਲੋਕ ਮਰੇ ਨੇ? ਮਾਵਾਂ ਜਿਹੜੀਆਂ ਰੋ ਰਹੀਆਂ ਬਿਕਰਮ ਸਿੰਘ ਮਜੀਠੀਏ ਦੇ ਨਾਂ ਲੈ ਕੇ, ਕਿ ਉਹ ਸੱਚ ਹੈ ਜਾਂ ਝੂਠ ਹੈ? ਜੇਕਰ ਵਾਕਈ ਸੱਚ ਹੈ ਤਾਂ ਸਜ਼ਾ ਉਹ ਸਹੀ ਮਾਇਨੇ ਦੇ ਵਿੱਚ ਭੋਗ ਰਿਹਾ। ਔਰ ਸੁਖਬੀਰ ਸਿੰਘ ਬਾਦਲ ਬਾਰੇ ਤੁਸੀਂ ਇਹ ਦੱਸਣਾ ਕਿ ਬੇਅਦਬੀਆਂ ਦੇ ਵਿੱਚ ਕੀ ਸੁਖਬੀਰ ਸਿੰਘ ਬਾਦਲ ਦਾ ਹੱਥ ਨਹੀਂ ਹੈ ਜਾਂ ਹੈ? ਇਹ ਵੀ ਸੁਝਾਅ ਤੁਸੀਂ ਦੇਣੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਹਜ਼ਾਰੋਂ ਕਰੋੜਾਂ ਜ਼ਬਾਨਾਂ ਦੇ ਉੱਤੇ ਹਰ ਰੋਜ਼ ਇੱਕੋ ਹੀ ਨਾਮ ਹੈ ਕਿ ਬੇਅਦਬੀਆਂ ਇਹਨਾਂ ਨੇ ਕਰਵਾਈਆਂ। ਉਹ ਕਹਿੰਦਾ ਨਾ, ਉਹਦਾ ਭਤੀਜਾ ਕਹਿੰਦਾ ਜਿੱਥੇ ਸੁਖਬੀਰ ਜਾਂਦਾ ਬਹੁਤ ਵੱਡਾ ਇਕੱਠ ਹੋ ਜਾਂਦਾ। ਕੋਈ ਵੀ ਨੇਤਾ ਲੈ ਲਓ ਹਾਰਿਆ ਹੋਇਆ, ਚਾਹੇ ਰਾਜਾ ਵੜਿੰਗ, ਉਹਨਾਂ ਦੀ ਹਾਲਤ ਕੀ ਅੱਜ ਪੰਜਾਬ ਦੇ ਅੰਦਰ ਸਾਰੇ ਜਾਣਦੇ ਹੋ। ਬਾਹਰੋਂ ਪੰਜ ਅੜਤਾਲੀ ਭਾਈ, ਉਹਨਾਂ ਦੇ ਪਿੱਛੇ ਵੀ ਇਕੱਠ ਬਹੁਤ ਵੱਡਾ ਹੁੰਦਾ। ਇਕੱਠ ਨੂੰ ਵੇਖ ਕੇ ਨਹੀਂ, ਅਸਲੀ ਮਾਇਨਿਆਂ ਦੇ ਵਿੱਚ ਅੱਧੇ ਲੋਕ ਤਾਂ ਉਹ ਹੁੰਦੇ ਨੇ ਜਿਹੜੇ ਤੁਹਾਡਾ ਤਮਾਸ਼ਾ ਦੇਖਣ, ਤੁਹਾਡੀ ਕਮੇਡੀ ਸੁਣਨ ਜਾਂਦੇ ਆ, ਜਿਵੇਂ ਕਿ ਰਾਜਾ ਵੜਿੰਗ ਹੋ ਗਿਆ। ਹੁਣ ਤੁਸੀਂ ਕਿਸੇ ਤੇ ਲੈ ਲਓ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਨੇਤਾ, ਅਕਸਰ ਉਹਦੇ ਪਿੱਛੇ ਲੋਕ ਤਾਂ ਹੁੰਦੇ ਨੇ, ਪਰ ਅਸਲ ਦੇ ਵਿੱਚ ਜਿਹੜੀ ਡੰਕੇ ਦੀ ਚੋਟ ਵੱਜਣੀ ਆ ਨਾ, ਉਹ ਦੋ ਹਜ਼ਾਰ ਸਤਾਈ ਦੇ ਅੰਦਰ ਵੱਜੂਗੀ ਤੇ ਤੁਸੀਂ ਦੇਖਦੇ ਰਹਿ ਜਾਓਗੇ ਕਿ ਮਾਮਲਾ ਗਿਆ ਕਿੱਧਰ ਨੂੰ ਆ। ਅੱਧੇ ਲੋਕ ਤਾਂ ਹਨੇਰੇ ਦੇ ਵਿੱਚ ਨੇ, ਉਹਨਾਂ ਨੂੰ ਲੱਗਦਾ ਕਿ ਬੇਅਦਬੀਆਂ ਕਰਵਾਉਣ ਵਾਲੇ ਲੋਕ ਪੰਜਾਬ ਦੇ ਵਿੱਚ ਕਾਬਜ ਹੋ ਜਾਣਗੇ, ਪਰ ਨਹੀਂ, ਕਿਉਂਕਿ ਲੋਕ ਤਾਂ ਐਸਜੀਪੀਸੀ ਤੋਂ ਚੱਲੀ ਜਾਂਦੇ ਆ ਕਿ ਐਸਜੀਪੀਸੀ ਦੱਬ ਰੱਖੀ ਹੈ ਬਾਦਲਾਂ ਨੇ, ਉਹ ਕਾਬਜ ਨੇ ਪੂਰੇ ਅਕਾਲ ਤਖਤ ਸਾਹਿਬ ਤੇ। ਇਸ ਕਰਕੇ ਪੰਜਾਬ ਲੋਕ ਦੇ ਪੰਜਾਬ ਨਹੀਂ ਸੁਭਾਉਂਦੇ ਇਹਨਾਂ ਨੂੰ, ਇਹ ਗੱਲ ਤਾਂ ਤੈਅ ਹੈ। ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕਹਿਣਾ ਕੀ ਹੈ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।